ਆ ਬੁਰੀ ਹਾਲਾਤਾਂ ਸ਼ਹਿਰ ਦੇ ਬਨੇ ਪਏ ਆ ਸਸੀ ਗਾਉੜੀ ਸਾਰਿਆਂ ਨੂੰ ਮੈਂ ਤਾਂ 5 ਮਿੰਟ ਤੋਂ ਹਾਊਸ ਤੋਂ ਬਹਿਣ ਲੱਗਾ ਸੀ ਹਾਊਸ 'ਚ ਨਾ ਕੋਈ ਡਿਸਪਲਿਨ ਆ ਮੈਂ ਕਹਿੰਦਾ ਵੀ ਜਿਹੜੇ ਨਾਲ ਐਮਸੀਓ ਉਹ ਵੀ ਸਕੇ ਨਹੀਂ ਉਹ ਵੀ ਇੱਕ ਜੁੜ ਤਾਂ ਬਾਹਰੋਂ ਬਾਹਰ ਹੋਈਆਂ ਕੰਮ ਵਾਸਤੇ ਕੋਈ ਨਹੀਂ ਜਿੰਨੇ ਕਦ ਦਵਾਰ ਐਮਸੀ ਸਾਰੇ ਦੇਖ ਲਓ ਤੁਸੀਂ ਉਹ ਮੱਲੇ ਦੇ ਆ ਸਾਰਾ ਮੱਲਾ ਡੁੱਬਿਆ ਪਿਆ ਜੈਟਿੰਗ ਮਸ਼ੀਨ ਦਾ ਸਪੀਕਰ ਸਾਹਮਣੇ ਇੰਨਾ ਮਸ਼ੀਨਰੀ ਲੈ ਕੇ ਦੇਤੀ ਫੰਡ ਲੈ ਕੇ ਦਿੱਤਾ ਸਾਡੇ ਕੋਲ ਜੈਟਿੰਗ ਮਸ਼ੀਨ ਠੀਕ ਨਹੀਂ ਕਰਾਈ ਕਿ 2 ਮਹੀਨੇ ਹੋ ਗਏ ਪਰਸੋਂ ਮੈਂ ਕੰਮ ਕਰਾ ਰਿਆ ਸੀ ਵਾਰ ਨੰਬਰ 6 ਦੇ ਵਿੱਚ ਉਹ ਜਿਹੜੀ ਮਸ਼ੀਨ ਦਾ ਉਹ ਨਟ ਫ੍ਰੀ ਹੋ ਗਿਆ। ਉਹ ਤੇ ਪਲਾਸਨਾ ਕਰਦੇ ਰਹੇ ਪਰ ਨਹੀਂ। ਹਾਲ ਹਾਲ ਹੋਵੇ ਤਾਂ ਉਵੇਂ ਹੀ ਆ। ਲਾਈਟਾਂ ਦਾ ਪੂਰਾ ਹਾਲ ਹੈ। ਫੂਰਮ ਮਸ਼ੀਨ ਲੈ ਕੇ ਆਂਦੀ ਉਹਨਾਂ ਚਲਾਈ ਇਹਨਾਂ ਨੇ। 55 ਲੱਖ ਦੀ ਸ਼ੱਕਰ ਮਸ਼ੀਨ ਲਈ ਸਪੀਕਰਸ ਆਵਣੇ ਉਹ ਫਿਰਡੇ ਖੜੀ ਆ। ਡਰਾਈਵਰ ਨਹੀਂ ਮਿਲੇ ਇਹਨਾਂ ਨੂੰ। ਹੋਰ ਸੁਗੀ ਕਰੀਏ ਜੀ। ਇਹ ਤੂੰ ਬੈਟਰ ਫਿਰ ਬੰਦ ਰਵੇਂ ਇਹ। ਆਪਾਂ ਸ਼ਹਿਰ ਵਾਸੀ ਕਿਉਂ ਦੇ ਰਹੇ ਆ 70-80 ਲੱਖ ਰੁਪਏ ਮਹੀਨੇ ਦਾ ਬਾਈ ਨਗਰ ਕੌਂਸਲ ਨੂੰ। ਉਹਦਾ ਕੀ ਫਾਇਦਾ ਕੀ ਚੱਕਰ ਕੀ ਹੈ? ਦੂਜੀ ਗੱਲ ਸਭ ਤੋਂ ਮਹਿੰਗਾ ਦੱਸਦਾ ਮੈਂ 150 ਬੰਦਾ ਆਪਾਂ ਲਾਤਾ। ਪਹਿਲਾਂ ਆਪਾਂ ਕੋਲ ਮੈਨਪਾਵਰ ਹੈ ਇਹ ਤਾਂ ਬਈ ਸੋਚ ਸਮਝੀ ਸਾਹਿਬ ਜਾਂ ਤਾਂ ਇਹ ਰਾਜਨੀਤੀ ਕਰ ਰਹੇ ਆ ਵੀ ਬਸ ਸ਼ਹਿਰ ਨੂੰ ਜਿਵੇਂ ਕਿ ਉਹਨੇ ਕਿਹਾ ਡੋਬੀਏ ਬਸ ਹਾਂ ਜੀ ਜੀ ਸਾਰਾ ਮਸਲਾ ਹੈਗਾ ਇਸ ਸ਼ਹਿਰ ਦੇ ਵਿੱਚ ਜਿਹੜਾ ਟਰਾਈ ਟਰਾਈ ਮੱਤੀ ਹੋਈ ਆ ਬਈ ਵੇਖੋ ਜੀ ਅਸੀਂ ਰੋਜ਼ ਪ੍ਰਧਾਨ ਨੂੰ ਫੋਨ ਵੀ ਕਰਦੇ ਆ ਇੱਕ 28 ਮਲਾਜ਼ਮ ਸੀ ਜਿਹੜੇ ਕੱਚੇ ਲੱਗੇ ਉਹ ਵਿਚਾਰੇ ਮੀਂਹ ਚ ਪੈਂਦੇ ਐਤਵਾਰ ਵੀ ਹਾਲਾਂਕਿ ਛੁੱਟੀ ਹੁੰਦੀ ਆ ਉਹਨਾਂ ਤੋਂ ਕੰਮ ਲੈ ਰਹੇ ਸੀਗੇ ਉਹਨਾਂ ਨੂੰ ਇਹ ਸਜ਼ਾ ਮਿਲੀ ਵੀ ਉਹਨਾਂ ਦਾ ਚੈੱਕ ਤੇ ਈਓ ਸਾਹਿਬ ਕਰਗਰ ਨੇ ਚੈੱਕ ਨਹੀਂ ਕੀਤਾ ਅੱਜ ਹਾਰ ਕੇ ਉਹਨਾਂ ਦਾ ਚੈੱਕ ਅਸੀਂ ਪਾਸ ਕਰਵਾ ਕੇ ਉਹਨਾਂ ਨੂੰ ਹੜਤਾਲ ਤੋਂ ਉਠਾਇਆ ਭਈ ਉਹ ਕੰਮ ਕਰ ਲੈਣ ਇਹੋ ਜਿਹਾ ਪ੍ਰਧਾਨ ਆ ਵੇਖੋ ਜਿਹੜਾ ਬੰਦੇ ਕੋਲੇ 7 ਦਿਨ ਚੈੱਕ ਘਰੇ ਰੱਖ ਕੇ ਆਏ ਆ ਇੱਕ ਮਾੜੇ ਸਾਈਨ ਕਰਨ ਦਾ ਟਾਈਮ ਨਹੀਂਗਾ ਉਹ ਸ਼ਹਿਰ ਆਸਤੇ ਕੀ ਕਰ ਸਕਦਾ ਬਾਕੀ ਦੂਜਿਆਂ ਤੇ ਇਲਜ਼ਾਮ ਲਾ ਦਿੰਨੇ ਆ ਆਪਾਂ ਫੌਗਿੰਗ ਮਸ਼ੀਨਾ ਸਾਰਾ ਇਹਨਾਂ ਨੂੰ ਮੇਨਟੇਨ ਕਿਨੇ ਕਰਨਾ ਆਪੇ ਕੋਲ ਆ ਗਈ ਮੰਨ ਲਓ ਖਰਾਬ ਹੋ ਗਈ ਉਹ ਤਾਂ ਆਪਾਂ ਕਰਨਾ ਨਾ ਅਧਿਕਾਰੀ ਧਿਆਨ ਦਿੰਦੇ ਆ ਜਦੋਂ ਵੀ ਕੰਮ ਹੁੰਦਾ ਜ਼ਰੂਰੀ ਪੈਂਦਾ ਸਾਨੂੰ ਇੱਕ ਕੀ ਕਾਉਂਸਲਰ ਨੂੰ ਇੱਕ ਜਵਾਬ ਮਿਲਦਾ ਜੀ ਖਰਾਬ ਹੋ ਗਈ ਜੀ ਠੀਕ ਕੌਣ ਕਰਾਊਗਾ ਅਸੀਂ ਆਪਣਾ ਐਸਟੀਪੀ ਪਲਾਟ ਚਲਾਉਣਾ ਸੀਗਾ ਉਧਰ ਆਪਣੇ ਨਰਿੰਦਰ ਵੀ ਖੜੇ ਆ ਵੀਰ ਜੀ ਉਧਰ ਪਾਣੀ ਖੜਦਾ ਬਸ ਸਟੈਂਡ ਤੇ ਕਿੰਨਾ ਜਦੋਂ ਉੱਥੇ ਅਸੀਂ ਆਪ ਗਏ ਉੱਥੇ ਵੇਖਿਆ ਵੀ ਜਿਹੜਾ ਉਹ ਮਸ਼ੀਨ ਮੇਨ ਜਿੱਥੋਂ ਪਾਣੀ ਕੱਢਣਾ ਹੁੰਦਾ ਉਹ ਖਰਾਬ ਪਈ ਆ ਜਦੋਂ ਅਸੀਂ ਫੋਨ ਲਾਇਆ ਮਕਸਦ ਰੋਡ ਤੇ ਦੁਕਾਨ ਆ ਉਹ ਕਹਿੰਦਾ ਇਹ ਮੇਰਾ 2300 ਰੁਪਿਆ ਬਕਾਇਆ ਇਹੋ ਜੀਆਂ ਚੀਜ਼ਾਂ ਨੂੰ ਕੌਣ ਧਿਆਨ ਚ ਕਰੂ ਦੂਜੀਆਂ ਸਾਰੀਆਂ ਜਿੱਥੋਂ ਆਏ ਲੈਣੇ ਆ ਬਿੱਲ ਕੱਟਨੇ ਆ ਕਿ ਠੇਕੇਦਾਰ ਦੇ ਉਹ ਮੈਟੋ ਮੈਟੀ ਆਰੇ ਤੇ ਬੈਠੇ ਕੱਟ ਦਿੰਦੇ ਆ ਜਿਹੜਾ ਕਮ ਸ਼ਹਿਰ ਦਾ ਉਹਦੇ ਵੱਲ ਕੋਈ ਧਿਆਨ ਨਹੀਂਗਾ। ਸਾਈ ਪ੍ਰਧਾਨ ਜੀ ਕੀ ਇਸ ਮਸਲੇ ਨੂੰ ਲੈ ਕੇ ਜਿਹੜੇ ਐਮਸੀਆਂ ਵੱਲੋਂ ਨਗਰ ਕੌਂਸਲ ਦੇ ਦਫ਼ਤਰ ਨੂੰ ਵੀ ਜਿਹੜਾ ਤੁਸੀਂ ਲੋਕ ਲਾਤਾ ਕੀ ਸਾਰਾ ਮਸਲਾ ਹੈ ਇਹ। ਇਹ ਕਹਿਣ ਨੂੰ ਤਾਂ ਜੀ ਦਫ਼ਤਰ ਨਗਰ ਕੌਂਸਲ ਆ ਪਰ ਇਹ ਚਿੱਟਾ ਹਾਥੀਆ ਇਹ ਬੰਦ ਪਿਆ ਵੀ ਸ਼ਹਿਰਨ ਕਰੋੜਾਂ ਰੁਪਈਆ ਚ ਪੈਂਦਾ। ਤੇ ਬੰਦ ਕਰਨ ਦਾ ਜਿਹੜਾ ਸਭ ਤੋਂ ਵੱਡਾ ਸਾਡਾ ਮੁੱਦਾ ਉਹ ਸਾਰੇ ਸ਼ਹਿਰ ਦੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਸੀਵਰੇਜ ਦਾ ਤੇ ਨਿਕਾਸ ਦਾ ਮੁੱਦਾ ਜਿਹੜਾ ਕਿਉਂਕਿ ਮਹੀਨਾ ਡੇਢ ਹੋ ਗਿਆ ਜੀ ਸਾਨੂੰ ਰੋਲਾ ਪਾਉਂਦੇ ਨੂੰ ਵੀ ਸ਼ਹਿਰ ਪਹਿਲਾਂ ਹੀ ਨਰਕ ਦੀ ਹਾਲਤ ਦੇ ਵਿੱਚ ਹੈ ਪਾਣੀ ਲੰਘ ਨਹੀਂ ਰਿਹਾ ਸੀਵਰੇਜ ਝੋਕਾ ਪਰ ਪ੍ਰਧਾਨ ਜੀ ਦੇ ਕੰਨ ਤੇ ਜੂਨ ਹੀ ਸਰਕੀ ਫਿਰ 30 ਤਰੀਕ ਨੂੰ ਇੱਕ ਵਾਰੀ ਇਹਨਾਂ ਕੋਲੇ ਪੁਲੰਦਾ ਗਿਆ ਸੀਗਾ 77 ਲੱਖ ਦੇ ਬਜਟ ਦਾ ਕਿ ਆਪਾਂ ਜਿਹੜਾ ਮੇਨ ਏਰੀਆ ਲੱਕੜ ਕੰਡੇ ਕੋਲੇ ਉਹ ਸਾਫ਼ ਕਰਾ ਲਿਆ ਜਾਵੇ ਉਹ ਮੁੰਡਾ ਵਾਪਸ ਭੇਜਤਾ ਕਹਿੰਦੇ ਜੀ ਸਲਾਹ ਕਰਾਂਗੇ ਫਿਰ 10 12 ਦਿਨ ਇਹਨਾਂ ਨੂੰ ਸਲਾਹ ਨੂੰ ਟੱਪ ਗਏ ਉਸ ਤੋਂ ਬਾਅਦ 10 ਦਿਨਾਂ ਦੇ ਵਿੱਚ ਹੀ ਉਹ ਜਿਹੜਾ 70 ਲੱਖ ਸੀ ਉਹ 90 ਲੱਖ ਦੇ ਕਰੀਬ 99.32 ਲੱਖ ਦੇ ਜਿਹੜਾ ਹੈਗਾ ਉਹ ਰਕਮ ਦਾ ਇਹਨਾਂ ਨੇ ਪਾਸ ਕਰਨ ਵਾਸਤੇ ਮੀਟਿੰਗ ਰੱਖ ਲਈ ਪਿਛਲੇ ਦਿਨੀ ਉਹ ਬਿਲਕੁਲ ਸਾਰੇ ਜਿਹੜੇ ਸਬੰਧਤ ਜਿਨ੍ਹਾਂ ਦੇ ਬਾੜਾਂ ਦੇ ਵਿੱਚ ਜਿਆਦਾ ਪ੍ਰੋਬਲਮ ਸੀ ਉਹ ਤੇ ਹੋਰ ਕਾਉਂਸਲਰ ਸਾਹਿਬ ਮੀਂਹ ਪੈਂਦੇ 'ਚ ਵੀ ਆਏ ਬੈਠੇ ਸੀ ਪਰ ਸਿਰਫ بارش ਦਾ ਬਹਾਨਾ ਬਣਾ ਕੇ ਘਰੋਂ ਬੈਠਿਆਂ ਨੇ ਬੈੱਡਰੂਮ 'ਚੋਂ ਆਪਦੇ 'ਚੋਂ ਮੈਸੇਜ ਕਰਤਾ ਜੀ ਵੀ ਬਾਰਿਸ਼ ਆ ਤੇ ਇਸ ਕਰਕੇ ਮੌਸਮ ਖਰਾਬ ਹੈ ਤੇ ਆਪਾਂ ਨਹੀਂ ਰੱਖਣਾ ਕਾਉਂਸਲਰ ਜਿਹੜੇ ਪੈਦਲ ਆਉਣ ਵਾਲੇ ਤੇ ਇਵਨ ਕਿ ਲੇਡੀਜ਼ ਕਾਉਂਸਲਰ ਵੀ ਉਹ ਸਾਰੇ ਪਹੁੰਚੇ ਹੋਏ ਸੀ ਬਿਨਾਂ ਕਿਸੇ ਦੀ ਸਲਾਹ ਤੋਂ ਬਿਨਾਂ ਕਿਸੇ ਗੱਲਬਾਤ ਤੋਂ ਬਿਨਾਂ ਠੋਸ ਕਾਰਨ ਤੋਂ ਉਹ ਮੀਟਿੰਗ ਜਿਹੜੀ ਕੈਨਸਲ ਕਰਤੀ ਕੰਮ ਵਿੱਚ ਰਹਿ ਗਿਆ ਅੱਦੋ ਵੱਦ ਸੀਜ਼ਨ ਸਾਡਾ ਲੰਘ ਚੁੱਕਿਆ ਇਹ ਹਜੇ ਮੀਟਿੰਗ ਰੱਖ ਵੀ ਲਈ ਜਾਵੇ ਭਾਵੇਂ ਅੱਜ ਤਾਂ ਵੀ 4-5 ਦਿਨਾਂ ਦਾ ਕਾਗਜ਼ੀ ਪ੍ਰੋਸੈਸ ਹੁੰਦਾ ਤੇ ਕੰਮ ਹੋਣ ਤੇ ਜਿਹੜਾ ਟਾਈਮ ਲੱਗਣਾ ਉਹ ਜਿਹੜਾ ਸ਼ਹਿਰ ਦਾ ਸੀਵਰੇਜ ਸਾਫ਼ ਸਾਨੂੰ ਕਰਾਉਣਾ ਹੀ ਪੈਣਾ ਪਰ ਜੇ ਟਾਈਮ ਰਿੰਦੇਆ ਕਰਾ ਲਿਆ ਜਾਂਦਾ ਤੇ ਆ ਨਰਕ ਨਹੀਂ ਬਨਣਾ ਸੀ ਲੋਕਾਂ ਦੇ ਘਰ ਨਾਲ ਟੈਂਦੇ ਸਲਾਬ ਨਾਲ ਤੇ ਜਿਹੜੀਆਂ ਬਿਮਾਰੀਆਂ ਸਿਹਤ ਮਹਿਕਮੇ 'ਚ ਜਾ ਕੇ ਦੇਖੋ ਹਸਪਤਾਲਾਂ 'ਚ ਹੈਜਾ ਮਲੇਰੀਆ ਡੇਂਗੂ ਇੰਨਾ ਕ ਜਿਆਦਾ ਫੈਲਿਆ ਪਿਆ ਉਹਦੀ ਜਿਹੜੀ ਦੇਣ ਆ ਉਹ ਨਗਰ ਕਾਉਂਸਲ ਦੀ ਦੇਣ ਆ ਜੀ ਸ਼ਹਿਰ ਕੋੜੂ ਪੂਰੇ ਨੂੰ ਇਸ ਤੋਂ ਬਿਨਾ ਜਿੰਨੀ ਇੱਥੇ ਭ੍ਰਸ਼ਟਾਚਾਰ ਹੋ ਰਿਹਾ ਤੁਹਾਡੇ ਸਾਹਮਣੇ 1.5 ਫੁੱਟ ਪਾਣੀ ਨਗਰ ਕੌਂਸਲ ਦੇ ਪਾਰਕ 'ਚ ਖੜਾ ਸਭ ਤੋਂ ਪਹਿਲਾਂ ਤੁਹਾਨੂੰ ਪਾਰਕ ਨੂੰ ਡੰਪ ਬਣਾ ਦਿੱਤਾ ਗਿਆ ਕੂੜੇ ਦਾ ਤੇ ਉਹ ਗਲ ਰਿਹਾ ਸਮਾਨ ਉਹ ਵਰਤੋਂ 'ਚ ਨਹੀਂ ਲਿਆਂਦਾ ਜਾ ਰਿਹਾ ਇਸ ਕਰਕੇ ਲਿਖਤੀ ਸ਼ਿਕਾਇਤਾਂ ਬੇਨਤੀਆਂ ਜ਼ੁਬਾਨੀ ਤੌਰ ਤੇ ਪ੍ਰੈਸ ਦੇ ਮਾਧਮ ਰਾਈ ਅਸੀਂ ਕੋਈ ਥਾਂ ਏ ਵੀ ਛੱਡੀ ਨਹੀਂ ਡੀਸੀ ਨੂੰ ਬੇਨਤੀ ਪੱਤਰ ਸਪੀਕਰ ਸਾਹਿਬ ਨੂੰ ਬੇਨਤੀ ਪੱਤਰ ਕਰਨਾ ਆਖਰ ਨੂੰ ਆ ਕੇ ਨਗਰ ਕੌਂਸਲ ਨੇ ਹੁੰਦਾ ਤੇ ਨਗਰ ਕੌਂਸਲ ਦੀ ਸਾਰੀ ਕਮਾਂਡ ਜਿਹੜੀ ਆ ਉਹ ਡਿਸਕਵਾਲਿਫਾਈ ਪ੍ਰਧਾਨ ਸਾਹਿਬ ਦੇ ਹੱਥ ਚ ਉਹ ਪਤਾ ਨਹੀਂ ਕਿਉਂ ਕੁਰਸੀ ਨੂੰ ਜੱਫਾ ਮਾਰ ਕੇ ਬੈਠੇ ਆ ਨਾ ਤਾਂ ਉਹ ਕੰਮ ਕਰਦੇ ਆ ਨਾ ਕਰਨ ਦਿੰਦੇ ਆ ਸਾਰੇ ਮਲਾਜਮਾਂ ਨੂੰ ਕਿਹਾ ਵਾ ਹੁੰਦਾ ਨਾ ਜਿਵੇਂ ਕਿ ਫੋਨ ਆਪਦੇ ਬੰਦ ਰੱਖਣੇ ਆ ਕਿਸੇ ਕਰਮਚਾਰੀ ਦਾ ਇੱਥੇ ਤੁਸੀਂ ਨੰਬਰ ਦਿਖਾ ਦਿਓ ਕੰਧ ਤੇ ਜੋ ਸਰਕਾਰ ਦੀਆਂ ਹਦਾਇਤਾਂ ਅਸੀਂ ਗਰੁੱਪ ਦੇ ਵਿੱਚ ਜਿਹੜਾ ਨਗਰ ਕੌਂਸਲ ਦਾ ਸਰਕਾਰੀ ਗਰੁੱਪ ਸੀ ਜਿਹਦੇ ਤੇ ਕਾਉਂਸਲਰ ਸਾਹਿਬਾਨ ਸੀਗੇ ਕੁਝ ਜ਼ਿੰਮੇਵਾਰ ਮਲਾਜਮ ਸੀ ਜਿੰਨਾਂ ਤੱਕ ਜ਼ਿਆਦਾ ਜਿਹੜਾ ਕੰਮ ਪੈਂਦਾ ਮੁੱਢਲਾ ਉਹ ਗਰੁੱਪ ਦੇ ਵਿੱਚ ਅਸੀਂ ਬੇਨਤੀ ਸ਼ੁਰੂ ਕਰੀ ਉਹਦੇ ਵਿੱਚ ਫੋਟੋ ਪਾਉਣੀਆਂ ਸ਼ੁਰੂ ਕਰੀਆਂ ਉਹ ਪ੍ਰਧਾਨ ਜੀ ਨੂੰ ਸੁਖਾਇਆ ਨਹੀਂ ਤੇ ਉਹ ਗਰੁੱਪ ਦੇ ਵਿੱਚੋਂ ਆਪ ਦੇ ਜਿਹੜੇ ਚਹੇਤੇ ਐਮਸੀ ਤੇ ਆਪ ਖੁਦ ਤੇ ਮਲਾਜ਼ਮ ਉਹ ਸਾਰੇ ਰਿਮੂਵ ਕਰ ਦਿੱਤੇਗੇ ਕਿ ਤਾਂਕਿ ਜਿਹੜਾ ਗਰੁੱਪ ਰਾਹੀਂ ਕੋਈ ਆਵਾਜ਼ ਪਹੁੰਚਦੀ ਆ ਉਹ ਵੀ ਪਹੁੰਚੇ ਨਾ ਇਸ ਕਰਕੇ ਜਿੰਨਾ ਚਿਰ ਹੁਣ ਇਸ ਕਾਰਜ ਸ਼ੁਰੂ ਨਹੀਂ ਹੁੰਦੇ ਅਸੀਂ ਦਿਨ ਰਾਤ ਇੱਥੇ ਧਰਨਾ ਦੇਵਾਂਗੇ ਇਹਦਾ ਸ਼ਹਿਰ ਨੂੰ ਕੋਈ ਲਾਭ ਨਹੀਂ ਤਾਂ ਕਿ ਇਹ ਧਰਨਾ ਜਿਹੜਾ ਇਹ ਸਭ ਤੋਂ ਮੇਨ ਮੁੱਦਾ ਜਿਹੜਾ ਹੈਗਾ ਨਾਲ ਲੋਕਾਂ ਨੂੰ ਸੱਚ ਤੇ ਅਸਲੀਅਤ ਪਤਾ ਲੱਗੇ ਕਿ ਪ੍ਰੋਬਲਮ ਕਿੱਥੇ ਆ ਜੀ ਤੁਸੀਂ ਨਗਰ ਕੌਂਸਲਰ ਸਾਰੇ ਖੜੇ ਹੋ ਤੇ ਲੋਕਾਂ ਨੇ ਆਪ ਦੀ ਸਮੱਸਿਆ ਲੈ ਕੇ ਤੁਹਾਡੇ ਕੋਲੇ ਆਉਣਾ ਹੈ ਤੇ ਤੁਸੀਂ ਆਪ ਕੋ ਦੇ ਇਸ ਗੱਲ ਨਾਲ ਬੈਠਿਓ ਤੇ ਲੋਕ ਕਿੱਥੇ ਜਾਣਗੇ ਅਸੀਂ ਤਾਂ ਇਸ ਹੱਦ ਤੱਕ ਪੀੜਤ ਆ ਜੀ ਕਿ ਸਫਾਈ ਕਰਮਚਾਰੀ ਸਾਡੇ ਕਹਿਣ ਤੇ ਨਹੀਂ ਲਾਏ ਜਾਂਦੇ ਸਫਾਈ ਕਰਮਚਾਰੀਆਂ ਨੂੰ ਜੇ ਇੱਕ ਦਿਨ ਪਹਿਲਾਂ ਕਹਿ ਕੇ ਜਾਂਦੇ ਆ ਕਿ ਕੱਲ ਨੂੰ ਤੁਸੀਂ ਸਫਾਈ ਕਰਨੀ ਆ ਫਰਜ ਕਰੋ ਵਾਰਡ ਨੰਬਰ 4 ਚ ਕਰਨੀ ਆ ਸਵੇਰੇ ਐਮਸੀ ਤੇ ਪਤਵੰਤੇ ਉਡੀਕ ਰਹੇ ਹੁੰਦੇ ਆ ਜਿਵੇਂ ਕਲਾਸ 1 ਅਫਸਰ ਨੇ ਆਉਣਾ ਹੁੰਦਾ ਪਰ ਫੋਨ ਬੰਦ ਮਿਲਦੇ ਆ ਦੁਬਾਰਾ ਜੇ ਉਹਨਾਂ ਨੂੰ ਮਿਲੀਏ ਵੀ ਤੁਸੀਂ ਭਾਈ ਸਾਡੇ ਕਹੇ ਤੇ ਆਏ ਨਹੀਂ ਕਹਿੰਦੇ ਜੀ ਪ੍ਰਧਾਨ ਜੀ ਨੇ ਰੋਕ ਲਿਆ ਅੱਜ ਤੱਕ ਨਾ ਪ੍ਰਧਾਨ ਨਾ ਪ੍ਰਧਾਨ ਦੇ ਇੱਕ ਦੋ ਫੀਲੇ ਆ ਉਹਨਾਂ ਨੇ ਕਦੇ ਜਵਾਬ ਦਿੱਤਾ ਸਾਨੂੰ ਕਿ ਅਸੀਂ ਕਿਉਂ ਰੋਕਿਆ ਮਤਲਬ ਰਾਜਨੀਤੀ ਤੇ ਗਰੁੱਪ ਬਾਜੀ ਇੰਨੀ ਭਾਰੂ ਆ ਕਿ ਕੋਈ ਤੁਹਾਡੇ ਸਾਹਮਣੇ ਸ਼ਹਿਰ ਜਿਹੜਾ ਹੈਗਾ ਹੁਣੇ ਜਦੋਂ ਆਨੰਦਨਗਰ ਨੂੰ ਗੰਦ ਨਗਰ ਬਣਾ ਦਿੱਤਾ ਤੇ ਪਿੱਛੇ ਰਹਿ ਕੀ ਗਿਆ ਜੀ ਤੁਸੀਂ ਸਰ ਸਾਲ ਡੇਢ ਸਾਲ ਤੋਂ ਤਾਂ ਤੁਸੀਂ ਕਵਰੇਜ ਲਗਾਤਾਰ ਕਰ ਰਹੇ ਹੋ ਜੋ ਹਾਲਾਤ ਆ ਇਨ ਬਿਨਾਂ ਉਹਦੋਂ ਵਿਗੜ ਕੇ ਘਟੇ ਨਹੀਂ ਜੇ ਹੁਣ ਵੀ ਇਹ ਕੋਈ ਨਹੀਂ ਹੁੰਦਾ ਤੇ ਹੁਣ ਤੁਹਾਡਾ ਕੀ ਪ੍ਰੋਗਰਾਮ ਕੀ ਤੁਸੀਂ ਅਣਮਿੱਥੇ ਸਮੇਂ ਲਈ ਸਾਡੇ ਤੇ ਅਣਮਿੱਥੇ ਸਮੇਂ ਲਈ ਜਿੰਨਾ ਚਿਰ ਕਾਰਜ ਸ਼ੁਰੂ ਨਹੀਂ ਹੁੰਦੇ ਅਸੀਂ ਧਰਨਾ ਉਹਨਾਂ ਤੇ ਦੇਵਾਂਗੇ ਨਾ ਹੋਊਗਾ ਜੀ ਤਾਂ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ ਕੋਈ ਵੀ ਇਸ ਗੱਲ ਦੀ ਜੋ ਕੋਈ ਮਾੜਾ ਇਫੈਕਟ ਮਾੜਾ ਪ੍ਰਭਾਵ ਜੇ ਪੈਂਦਾ ਉਹਦਾ ਜ਼ਿੰਮੇਵਾਰ ਪ੍ਰਧਾਨ ਨਗਰ ਕੌਂਸਲ ਹੋਊਗਾ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਕਉਨ ਤੁਸੀਂ ਫਾਸਟ ਐਂਡ ਯੂਜ਼ ਪੰਜਾਬ ਦੀ ਐਪ ਅਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ ਤਨਵਾਦ